ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ? ਠੀਕ ਠਾਕ ਹੋ? ਤੇ ਅੱਜ ਕੁਲਵੀਰ ਜਾ ਰਿਹਾ ਵਾ ਮੋਗੇ ਦੇ ਪਾਪਾ ਦੇ ਨਾਲ ਪੀਜ਼ਾ ਖਾਣ। ਤੇ ਕੁਲਵੀਰ ਦੇਖੋ ਕਿੰਨਾ ਖੁਸ਼ ਹੋਇਆ, ਕਿਉਂਕਿ ਵਨ ਮੰਥ ਹੋ ਗਿਆ, ਵਨ ਮੰਥ ਤੋਂ ਉੱਪਰ ਹੀ ਹੋ ਗਿਆ, ਦੋ ਮੰਥ ਹੀ ਹੋ ਗਏ। ਇਹ ਸਾਨੂੰ ਕਹਿ ਰਿਹਾ ਸੀ ਟੂ ਮੰਥ ਹੋ ਗਏ ਵੀ ਪਾਪਾ ਪੀਜ਼ਾ ਖਾਣਾ, ਪੀਜ਼ਾ ਖਾਣਾ, ਪੀਜ਼ਾ ਖਾਣਾ। ਤੇ ਅਸੀਂ ਇਹਨੂੰ ਖਵਾ ਨਹੀਂ ਸੀ ਰਹੇ, ਕਿਉਂਕਿ ਤੁਹਾਡੇ ਕਮੈਂਟ ਭਰ ਭਰ ਕੇ ਆਉਂਦੇ ਸੀ ਕਿ ਬੱਚੇ ਲਈ ਪੀਜ਼ਾ ਬਹੁਤ ਜ਼ਿਆਦਾ ਹਾਨੀਕਾਰਕ ਹੁੰਦਾ, ਨਾ ਦਿਆ ਕਰੋ ਇਹਨੂੰ, ਫਾਸਟ ਫੂਡ ਤੋਂ ਦੂਰ ਰੱਖੋ। ਸੋ ਫਿਰ ਅਸੀਂ ਕਿਹਾ ਵੀ ਇਹਨੂੰ ਹੁਣ ਕਦੇ ਕਦੇ ਦਿਆ ਕਰਨਾ ਪੀਜ਼ਾ। ਤੇ ਫਿਰ ਅੱਜ ਕੁਲਵੀਰ ਦੇ ਪਾਪਾ ਕੋਲ ਥੋੜ੍ਹਾ ਟਾਈਮ ਸੀ, ਫਰੀ ਸੀ, ਤੇ ਕਹਿੰਦਾ ਚਲੋ ਕੋਈ ਗੱਲ ਨਹੀਂ, ਕਦੇ ਕਦੇ ਤਾਂ ਕੋਈ ਗੱਲ ਨਹੀਂ ਹੁੰਦਾ, ਬਹੁਤ ਟਾਈਮ ਹੋ ਗਿਆ ਵਾ, ਕਿਉਂਕਿ ਡੇਲੀ ਰੋਜ਼ ਹੀ ਸਾਨੂੰ ਕਹਿੰਦਾ ਸੀ ਮੈਂ ਪੀਜ਼ਾ ਖਾਣਾ, ਪੀਜ਼ਾ ਖਾਣਾ, ਬਹੁਤ ਦਿਨ ਦੀ ਰੱਟ ਲਾਈ ਹੋਈ ਸੀ। ਫਿਰ ਅਸੀਂ ਕਿਹਾ ਚੱਲ ਅੱਜ ਦਾ ਦਿਨ ਇਹਨੂੰ ਆਪਾਂ ਪੀਜ਼ਾ ਖਵਾਈ ਲੈ ਕੇ ਆਉਂਦੇ, ਖਵਾਈ ਲਿਆਉਂਦੇ ਹਾਂ। ਤੇ ਕੁਲਵੀਰ ਦੀ ਅੱਖ ਦੇ ਵਿੱਚੋਂ ਪਾਣੀ ਡਿੱਗਣ ਲੱਗ ਗਿਆ। ਘਰੋਂ ਕੈਪ ਲਿਆਉਂਦਾ ਇਹਨੂੰ ਚੇਤਾ ਭੁੱਲ ਗਿਆ, ਤੇ ਪਾਪਾ ਨੇ ਤਾਂ ਮੂੰਹ ਚੰਗੀ ਤਰ੍ਹਾਂ ਬੰਨ੍ਹ ਲਿਆ। ਤੇ ਕੁਲਵੀਰ ਦਾ ਹੈਂਕੀ ਹੱਥ ਦੇ ਵਿੱਚ ਹੀ ਆ। ਕੁਲਵੀਰ ਹੈਂਕੀ ਲੈ ਕੇ ਨਾਲ ਦੀ ਨਾਲ ਹੀ ਚੱਲਿਆ ਜਾ ਰਿਹਾ, ਤੇ ਕੁਲਵੀਰ ਦੇ ਪਾਪਾ ਵੀ ਖੁਸ਼ ਆ। ਬਾਰਿਸ਼ ਦਾ ਮੌਸਮ ਆ, ਪਿੱਛੇ ਬਾਰਿਸ਼ ਪੈ ਕੇ ਹਟੀ ਆ, ਤੇ ਪਰ ਕੁਲਵੀਰ ਦੀ ਜਿੱਦ ਕਰਕੇ ਸਾਨੂੰ ਘਰੋਂ ਬਾਹਰ ਆਉਣਾ ਹੀ ਪਿਆ। ਤੇ ਜੇ ਬਾਰਿਸ਼ ਰਸਤੇ ਦੇ ਵਿੱਚ ਆ ਗਈ ਤਾਂ ਕੁਲਵੀਰ ਦੇ ਪਾਪਾ ਸਾਨੂੰ ਬਹੁਤ ਬੋਲਣਗੇ, ਬਹੁਤ ਕਹਿਣਗੇ ਵੀ ਤੁਹਾਡੀ ਵਜ੍ਹਾ ਕਰਕੇ ਨਾ ਬਾਰਿਸ਼ ਆਈ।
ਗਾਇਸ, ਕੁਲਵੀਰ ਦੀ ਟੋਪੀ ਲਿਆਉਂਦਾ ਘਰੋਂ ਚੇਤਾ ਭੁੱਲ ਗਿਆ, ਤੇ ਹੁਣ ਕੁਲਵੀਰ ਤੇ ਕੁਲਵੀਰ ਦੇ ਪਾਪਾ ਬੰਨਣ ਲੱਗਿਆ ਸਿਰ ਤੇ ਰੁਮਾਲ। ਹਲੋ, ਹੁਣ ਜਿਵੇਂ ਗੁਰਦੁਆਰੇ ਮੱਥਾ ਟੇਕਣ ਜਾਣਾ ਹੁੰਦਾ। ਚਲੋ ਠੀਕ ਹੈ ਕੁਲਵੀਰ।
ਉਸ ਰੇਸ ਨੂੰ ਕਦੋਂ ਹੱਥ ਲਾਈ ਜਾਂਦਾ ਪੁੱਤ?
ਰੇਸ ਨੂੰ ਨਹੀਂ ਹੱਥ ਲਾਉਣਾ।
ਮੰਮੀ,
ਹਾਂਜੀ।
ਇਹ ਚੀਜ਼ ਹੈ।
ਬਤਾ।
ਮੈਨੂੰ ਪਤਾ ਨਹੀਂ।
ਹੈ?
ਚੱਲ।
ਮੈਨੂੰ ਪਤਾ ਨਹੀਂ ਇਹ ਚੀਜ਼।
ਆਈ ਬਤਾ ਦੇ, ਅੱਖਾਂ 'ਚ ਪਾਣੀ ਆ ਗਿਆ ਕੁਲਵੀਰ ਦੇ ਨਾ। ਕੁਲਵੀਰ, ਪਾਪੇ ਵੱਲ ਮੂੰਹ ਕਰਕੇ ਖੜ ਪੁੱਤ।
ਪੁੱਤ।
ਮੈਂ ਪਤਾ ਲੱਗਿਆ ਚੀਜ਼
ਕਿੱਥੇ ਆਇਆ ਮੈਂ?
ਚੀਜ਼ ਪੀਜ਼ਾ ਥਾ।
ਇਸ ਪੀਜ਼ਾ ਖਾਣ ਕਿ ਆ ਕੀ ਹੈ?
ਇਹ ਇੰਤਾ।
ਅੱਛਾ ਠੀਕ ਹੈ, ਇਹ ਆਪਾਂ ਸਪਾਂਸਰ ਨਹੀਂ ਕਰਨਾ ਇਹਨੂੰ। ਇੱਧਰ ਇਹਦਾ ਪਾਪਾ ਬੈਠ ਗਿਆ ਵਾ ਤੇ ਇੱਧਰ ਬੈਠ ਗਈ ਮੈਂ, ਤੇ ਕੁਲਵੀਰ ਆਇਆ ਵਾ ਅੱਜ ਕੀ ਕਰਨਾ?
ਪੀਜ਼ਾ।
ਪੀਜ਼ਾ ਖਾਣ। ਚਲੋ ਥੋੜਾ ਟਾਈਮ ਵੇਟ ਕਰਨੀ ਪੈਣੀ ਹੈ ਕੁਲਵੀਰ ਨੂੰ।
ਤਿੰਨ ਸੌ ਰੁਪਏ ਲਵਾ ਦਾ ਦੀਦੀ ਨੇ।
ਕਿੰਨਾ?
ਤਿੰਨ ਸੌ।
ਤਿੰਨ ਸੌ ਦਿੱਤਾ।
ਢਾਈ ਸੌ ਰੁਪਇਆ।
ਅੱਛਾ, ਖੋਲ ਦੋ ਮਾਣੀ ਨੂੰ।
कि ये खोलूं?
ਖੋਲ ਦੋ।
Yeah.
ਇਹਨਾਂ
अरे इसका ये नहीं पता, इसमें गिर जाएगी तो।
ਇਹਨਾਂ ਗਾਇਸ, ਤੁਹਾਨੂੰ ਇੱਕ ਗੱਲ ਦੱਸਾਂ, ਕੱਲ੍ਹ ਦੀ ਇਹਨੇ ਹਿੰਦੀ ਮੀਡੀਅਮ ਵਾਲੇ ਨਾਲ ਗੱਲ ਕੀ ਕਰਨੀ ਕੁਲਵੀਰ ਦੇ ਪਾਪਾ ਨੇ, ਤੇ ਕੱਲ੍ਹ ਦੀ ਹਿੰਦੀ ਨਹੀਂ ਬੋਲਣੋਂ ਹਟਦਾ, ਸਾਡੇ ਨਾਲ ਘਰੇ ਵੀ ਹਿੰਦੀ ਬੋਲੀ ਜਾਂਦਾ।
पाइप होती है वो पाइप।
ਪਾਈ ਬਹੁਤ ਸਟਿਕ ਹੋਤੀ ਹੈ।
हाँ, तो
अरे भाई, आपने क्या खाना है?
ਆਈ ਲਵ Moga.
Pizza.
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 घर कब जाना है?
ਠੀਕ ਹੈ।
कभी भी।
ਕਭੀ ਵੀ ਨਹੀਂ। ਘਰ ਘਰ ਤੋਂ ਬਿਨਾਂ ਸਾਰ ਲੈਗਾ, ਕਹਿੰਦਾ ਘਰੇ ਕਭੀ ਵੀ ਨਹੀਂ ਜਾਣਾ ਹੈ।
ਕੁਲਵੀਰ ਵੀ ਹਿੰਦੀ ਬੋਲਣ ਲੱਗ ਗਿਆ।
ਇੱਥੇ ਰਹੂੰ, ਇੱਥੇ ਚੱਲ ਚੱਲ।
ਤੂੰ ਕਦੋਂ ਹਿੰਦੀ ਬੋਲਣ ਲੱਗ ਗਿਆ? ਇਹਦੇ ਤੇ ਚੱਲ ਸਕੂਲ ਬੋਲਦੇ ਤਾਂ ਅੱਗੇ ਵੀ ਬੋਲਦਾ, ਤੂੰ ਆਪਦੀ ਦੱਸ।
ਮੈਂ ਇੱਥੇ ਤਾਂ ਆਈ ਹਾਂ ਮੰਮੀ, ਮੈਂ ਇੱਥੇ ਦੀ ਉਹ ਪੀਜ਼ਾ ਤੇ ਤੇ ਖਾਈ।
ਪੁੱਤ ਚਾਹ ਹੀ ਹੁੰਦਾ ਵਾ, ਤੂੰ ਕਰਕੇ ਕਿੰਨਾ ਖਾਂਦਾ ਵਾ?
ਚਾਹ ਹੀ ਹੁੰਦਾ, ਇੱਕ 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 ਵੀ ਨਹੀਂ ਸਲਾਈਡ ਖਾਧੀ ਜਾਣੀ ਇਹ ਤੋਂ।
ਉਹ ਵੇਖ ਕਿੰਨੀਆਂ ਸਲਾਈਡਾਂ ਲੈ ਬਈ। ਕੁਲਵੀਰ ਮੈਨੂੰ ਕਿਸ ਕੁਲਵੀਰ,
ਗਰਮ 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 ਬੇਟਾ, ਗਰਮ
ਠੰਡਾ ਠੰਡਾ
ਮੈਨੂੰ ਕਿੰਨੀਆਂ ਦੇਂਗਾ ਏ?
ਨਹੀਂ, ਗਰਮ ਹਾਈ ਗਰਮ ਆ ਬੇਟਾ, ਖਾ ਕੇ ਵੇਖ।
ਠੰਡਾ।
ਹੈ ਕੁਲਵੀਰ?
ਹੂੰ, ਮਤਲਬ ਇਹਨੂੰ ਮੈਂ ਕਿਹਾ ਸੀ ਗਰਮ ਆ।
ਲੈ ਚੈੱਕ ਤੂੰ ਕਰਕੇ ਉਹਨੂੰ ਖਵਾਉਣਾ ਵਾ।
ਨਹੀਂ ਨਹੀਂ, ਮੈਂ ਬਹੁਤ ਬੋਲਿਆ ਗਰਮ ਗਰਮ, ਤੁਸੀਂ ਵੇਖ ਸਕਦੇ ਵਿੱਚ।
ਉਹ ਲੈ ਕੁਲਵੀਰ ਨੇ ਤਾਂ ਉਹਨੇ ਤਾਂ ਖਾਣਾ ਹੀ ਖਾਣਾ, ਉਹਦੀ ਕੀ ਗਲਤੀ ਹੈ? ਗਲਤੀ ਤੇਰੀ ਆ।
ਕੋਈ ਨਾ, ਫਿਰ ਇਹਨੂੰ ਪਤਾ ਲੱਗ ਗਿਆ ਨਾ ਵੀ ਗਰਮ ਆ।
ਲੈ
ਠੰਡਾ ਕਰਕੇ ਖਵਾਉਣੀ
ਕੁਲਵੀਰ ਇੱਕ ਵਾਰੀ ਤੇ ਬੈਗ ਗਿਰ ਪਾਉਣ ਲੱਗਾ ਹੀ ਆ, ਰੁਕ ਗਿਆ
ਤੇ ਵੀ ਕਹਿੰਦਾ ਇਹਨੂੰ ਮੈਂ ਤੈਨੂੰ ਕਹਿੰਦਾ ਗਰਮ ਆ, ਕਹਿੰਦਾ ਠੰਡਾ ਵਾ।
ਕਿ ਨਹੀਂ? ਫੂਕ ਮਾਰ ਕੇ ਖਾ ਲਾ, ਫੂਕ ਮਾਰ।
ਫੂਕ ਮਾਰੀ ਆ, ਆਂਦਾ ਠਾਰਤਾ।
ਕੁਲਵੀਰ ਕਿੰਨੇ ਟਾਈਮ ਬਾਅਦ ਖਾਧਾ ਪੀਜ਼ਾ ਅੱਜ?
ਬਹੁਤ ਟਾਈਮ ਹੋ ਗਿਆ ਆਪਾਂ ਇਹਨੂੰ ਪੀਜ਼ਾ ਨਹੀਂ ਦਿੱਤਾ ਲੈ ਕੇ।
ਹੈਂ?
ਯਾਰ, ਇਹਦੀ ਸਿਹਤ ਲਈ ਨਹੀਂ ਸੀ ਸਹੀ। ਨਹੀਂ, ਮਹੀਨਾ ਕੀ ਹੋ ਗਿਆ? ਮਹੀਨਾ ਕੀ ਹੋ ਗਿਆ ਹੈ?
ਮਹੀਨਾ ਕਿਤੇ ਜ਼ਿਆਦਾ ਟਾਈਮ ਹੋ ਗਿਆ।
ਮਹੀਨੇ
ਮਹੀਨਾ ਤਾਂ ਮੈਨੂੰ ਕੰਮ ਤੇ ਜਾਂਦੇ ਨੂੰ ਹੋ ਗਿਆ, ਹੋ ਚੱਲਿਆ।
ਕਦੋਂ ਮਹੀਨਾ ਪੰਦਰਾਂ ਦਿਨ ਹੀ ਹੋਇਆ ਤੈਨੂੰ
ਠੀਕ ਆ।
ਤੇ ਮਹੀਨਾ ਕੀ ਹੋਇਆ ਹਜੇ। ਆ ਲਓ, ਤੁਸੀਂ ਵੀ ਖਾ ਲਓ, ਲੈ ਲਓ, ਲੈ ਲੈ ਇੱਕ ਖਾ ਲਈ।
ਨਹੀਂ ਮੈਂ ਨਹੀਂ ਖਾਣਾ, ਨਹੀਂ ਖਾਣਾ ਮੈਂ, ਉਹ ਨਹੀਂ ਖਾਣਾ ਮੈਂ।
ਨਹੀਂ ਖਾਣਾ? ਮੈਨੂੰ ਵੀ ਨਹੀਂ ਚੰਗਾ ਲੱਗਦਾ ਪੀਜ਼ਾ ਵੈਸੇ।
ਕੁਲਵੀਰ ਹੋਰ ਕੋਈ ਗੱਲਬਾਤ ਸੁਣਾ ਈ।
ਕੀ ਲੈਣਾ? ਕੁਲਵੀਰ ਤਾਂ ਬਸ ਹੁਣ ਖਾ ਲੈਂਦੇ, ਕੁਲਵੀਰ ਨੇ ਨੀ ਗੱਲ ਬਣਾਉਣੀ। ਕੁਲਵੀਰ ਦਾ ਪੀਜ਼ਾ ਅਸੀਂ ਕੀਤਾ ਸੀ ਬੰਦ, ਕਿਉਂਕਿ ਤੁਸੀਂ ਸਾਰੇ ਸਾਨੂੰ ਬਹੁਤ ਬੋਲਦੇ ਸੀ ਵੀ ਬੱਚੇ ਨੂੰ ਹੈਲਦੀ ਫੂਡ ਖਵਾਇਆ ਕਰੋ, ਹੈਲਦੀ ਫੂਡ ਖਵਾਇਆ ਕਰੋ। ਤੇ ਅੱਜ ਫਿਰ ਪੂਰੇ ਵਨ ਮੰਥ ਬਾਅਦ ਕੁਲਵੀਰ ਨੂੰ ਪੀਜ਼ਾ ਦਵਾ।
ਇਹ ਮੈਨੂੰ ਤਾਂ ਲੱਗਦਾ ਕੁਲਵੀਰ ਦਾ ਇਹਦੇ ਨਾਲ ਢਿੱਡ ਭਰ ਜਾਣਾ, ਸਲਾਈਡਾਂ ਵੱਡੀਆਂ ਇਹ, ਸਲਾਈਡਾਂ ਵੱਡੀਆਂ ਨਾ ਇਹ।
ਵਨ ਸਲਾਈਡ ਨਾਲ ਹੀ ਆ। ਬਾਕੀ ਫਿਰ ਲੈ ਲਓ, ਤਾਈ ਤੁਹਾਨੂੰ ਕਿਹਾ ਖਾ ਲਓ ਤੁਸੀਂ ਵਿੱਚੋਂ, ਇਹਨੇ ਤਾਂ ਸਾਰਾ ਖਾ ਲਈ ਹੋਣਾ।
ਤੂੰ ਖਾ ਲਾ।
ਮੈਨੂੰ ਪਸੰਦ ਹੀ ਨਹੀਂ, ਮੈਂ ਤੈਨੂੰ ਕਹਿੰਦਾ ਮੈਨੂੰ ਬਰਗਰ, ਮੈਨੂੰ ਬਰਗਰ ਚਾਹੀਦਾ ਤੇ ਬਰਗਰ ਲੈ ਕੇ ਵਾਹ, ਉਹ ਫਿਰ ਮੇਰੇ ਢਿੱਡ ਚ ਉਨੀ ਕੀ ਜਗ੍ਹਾ ਨਾ, ਇੰਨੀ ਮੋਟੀ ਨਹੀਂ ਨਾ ਮੈਂ।
ਉਹ ਮੈਨੂੰ ਪਤਾ ਜਿਹੜਾ ਤੈਨੂੰ ਨਹੀਂ ਪਸੰਦ ਹੈ। ਬਰਗਰ ਵੀ ਖਾ ਲਈ। ਹਾਂ
ਹਾਂ, ਕੋਈ ਨੀ।
ਮੇਰੀ ਗੱਲ ਸੁਣੋ, ਆਪਣੇ ਫੋਨ ਦੀ ਬੈਟਰੀ ਰਹਿ ਗਈ ਦਸ ਪਰਸੈਂਟ।
ਹਾਂਜੀ, ਮੈਨੂੰ ਪਤਾ ਹੀ ਪਤਾ ਸੀ ਤੁਸੀਂ ਕਦੇ ਨਹੀਂ ਇਹਨਾਂ ਨੇ ਸਾਡੇ ਫੋਨ ਦੀ ਬੈਟਰੀ ਚਾਰਜ ਕਰਨੀ।
ਬੰਦ ਕਰ ਦਵਾਂ ਬਲੌਗ
ਕਰ ਦਿਓ, ਘਰੇ ਜਾ ਕੇ ਬਣਾਵਾਂਗੇ ਤੁਹਾਨੂੰ।
ਕਿ ਚੱਲੀ ਜਾਂਦਾ ਜਿੰਨਾ ਕੁ ਬੰਦ ਆ?
ਨਹੀਂ ਨਹੀਂ, ਕਰਦੇ ਕਰਦੇ ਨਹੀਂ ਨਹੀਂ, ਬਾਅਦ ਚ ਅਸੀਂ ਹੋਰ ਕੁਛ ਵੀ ਕਿਤੇ ਵੀ ਜਾਣਾ। ਆ ਲੈ ਆਇਆ ਕੁਲਵੀਰ ਆਪਦਾ, ਗਾਇਸ ਘਰੇ ਆ ਗਿਆ ਤੇ ਆਪਦਾ ਸਮਾਨ ਲੈ ਆਇਆ ਹਨਾ।
ਕੀ ਲਿਆ ਆ?
ਆ ਵਾ ਮਤਲਬ ਕਿ ਪੈਪ ਲੈ ਕੇ ਆਇਆ ਵਾ ਜੂਸ ਪੀਣ ਵਾਲੀ, ਇਹ ਓਰੀਓ ਸ਼ੇਕ ਬਣਾ ਕੇ ਦਿੰਦੀ ਹੁੰਦੀ ਨਾ ਮੈਂ ਇਹਨੂੰ ਕੁਲਵੀਰ ਵਾਸਤੇ।
ਮੇਰੇ ਵਾਸਤੇ, ਕੁਲਵੀਰ ਵਾਸਤੇ?
ਇਹਦੇ ਨਾਲ ਪੀਆ ਕਰੂ ਕੁਲਵੀਰ ਓਰੀਓ ਸ਼ੇਕ।
ਅੱਛਾ, ਕਦੇ ਕਦੇ ਮੈਂ ਵੀ ਪੀ ਸਕਦਾ।
ਨਹੀਂ ਜੀ, ਆਹ ਕੁਲਵੀਰ ਦੀ ਵਾਟਰ ਬੋਟਲ ਟੁੱਟ ਗਈ ਸੀ ਜਿਹੜੀ ਹਨਾ, ਤੀਜੇ ਦਿਨ ਹੀ ਗਵਾਮ ਦਾ ਕਿਸੇ ਦਾ ਢੱਕਣ ਕਿਸੇ ਦਾ ਟੁੱਟਦੀ। ਆਹ ਵੀ ਹੁਣ ਤਿੰਨ ਸੌ ਅੱਸੀ ਰੁਪਏ ਦਿੱਤੀ, ਛੋਟੀ ਜਿਹੀ ਆ, ਤੇ ਫਿਰ ਦੋ ਚੌਂ ਨਾਲ ਬਦਲਣੀ ਪੈਣੀ ਕਿ ਚੌਂ ਨਾਲ ਨੂੰ ਮਹੀਨੇ ਕੁ ਤੱਕ, ਕਿਉਂਕਿ ਫਿਰ ਬਾਹਲੀ ਗਰਮੀ ਹੋ ਜਾਣੀ, ਇਹ ਚ ਪਾਣੀ ਨਹੀਂ ਪੂਰਾ ਆਇਆ ਕਰਨਾ।
ਠੀਕ ਆ।
ਹਾਂ, ਆਹ ਵੇਖੀ, ਮੈਨੂੰ ਕਹਿੰਦਾ ਮੰਮੀ ਮੈਂ ਕੱਲਾ ਕਿੰਡਰ ਜੋਏ ਲੈਣਾ ਹੈ, ਤੇ ਮੈਨੂੰ ਇਹਦਾ ਪਾਪਾ ਕਹਿੰਦਾ ਦਵਾ ਲਿਆ, ਤੇ ਮੈਂ ਕਿਹਾ ਚੱਲ ਪੰਜਾਹ ਰੁਪਏ ਦਾ ਕਿੰਡਰ ਜੋਏ ਦਵਾ ਲਿਆਉਣੀ ਆ ਹੈ।
ਹੂੰ।
ਤੇ ਆਹ ਇੱਕ ਸੌ ਸੱਤਰਾਂ ਦੇ ਗਾਲ ਲੱਡੂ ਜੇ ਚੱਕ ਲਏ, ਪਤਾ ਨਹੀਂ ਇਹ ਕੀ ਇਹਨਾਂ ਚੋਂ ਨਿਕਲਣਾ ਕੀ ਨਹੀਂ ਨਿਕਲਣਾ।
ਲੱਡੂ
ਆ ਚਾਰ ਲੱਡੂ ਇੱਕ ਸੌ ਸੱਤਰਾਂ ਦੇ।
ਘਰੇ ਹੈ ਨੀਗਾ, ਹੁਣ ਮੈਂ ਖਾਣਾ ਲੱਡੂ ਜੀ।
ਨਹੀਂ, ਤੂੰ ਕਿੱਥੇ ਖਾ ਲਿਆ, ਆਪਾਂ ਕਿੱਥੋਂ ਖਾ ਸਕਦੇ ਆ? ਚਾਰ ਹੀ ਆ, ਪੰਜ ਵੀ ਨਹੀਂ ਲੈ, ਚਾਰ ਹੀ ਆ ਲੱਡੂ ਵਿੱਚ ਇੱਕ ਸੌ ਸੱਤਰਾਂ ਦੇ।
ਆਹੋ,
ਤੇ ਇੱਕ ਲੱਡੂ ਕਿੰਨੇ ਦਾ ਬਣਿਆ?
ਖਾ ਕੇ ਵੇਖ।
ਪੰਜਾਹ ਦਾ?
ਕੀ ਪਤਾ
ਨਹੀਂ, ਚਾਰ ਦਾ। ਹਾਂ, ਚਾਰ ਦਾ ਬਿਆਲੀ ਰੁਪਏ ਦਾ ਇੱਕ ਲੱਡੂ ਆ ਛੋਟਾ ਜਿਹਾ।
ਤੁਹਾਨੂੰ। ਮੈਂ ਮੈਨੂੰ ਦੇ ਦੇ ਖਾਣ ਵਾਸਤੇ।
ਉਹਦੇ ਆ ਬਈ, ਆਪਾਂ ਨਹੀਂ ਕੱਢਣੇ, ਆਪੇ ਆੜੀ ਕੱਢੂਗਾ। ਬਿਆਲੀ ਰੁਪਏ ਦਾ ਇੱਕ ਲੱਡੂ, ਵਾਹ ਕਰੂ।
ਹੋਰ
ਹੈ। ਹੋਰ ਆ ਉਹਦਾ ਜਿਹੜਾ ਪੀਜ਼ਾ ਤੇ ਆਹ ਲੈ ਲਿਆ ਆਪਾਂ ਜਿਹੜੀ ਚੱਕੀ ਫਿਰਦਾ, ਇਹ ਵੀ ਤਾਂ ਲੈ ਲਈ, ਘਰੇ ਵੀ ਪਈਆਂ ਲਈ ਜਾਂਦਾ।
ਅੱਛਾ।
ਆਹੀ ਸਮਾਨ ਲਿਆ ਬਸ।
ਕੁਲਵੀਰ ਨੂੰ ਤਾਂ ਇੰਨਾ ਕੁਝ ਲੈ ਤਾਂ ਮੈਨੂੰ ਤਾਂ ਕੁਲਚੇ ਵੀ ਨਹੀਂ ਲੈ ਕੇ ਦਿੱਤੇ ਗਏ ਤੇਰੇ ਤੋਂ।
ਮੈਂ ਤਾਂ
ਆ ਗਿਆ ਬਈ ਕੁਲਵੀਰ, ਲੈ ਬਈ ਵਾਲ ਵੂਲ ਕਟਾ ਗਏ।
ਇਹ ਬਈ ਵਾਲ ਕਟਾਇਆ ਹੈ।
ਆ ਗਈ ਵਾਲ ਥੋੜੇ ਕਟਾ ਕੇ ਆਇਆ ਤੂੰ। ਚੱਲ ਕੋਈ ਨਾ, ਘੈਂਟ ਕੱਟੇ ਆ,
ਆ ਚੱਲ ਬਹੁਤ ਸੋਹਣੇ ਕੱਟੇ ਲੈ, ਪਿੱਛੇ ਤਾਂ ਗਾਂਜੀ ਪਵਾਤਾ ਮੁੰਡੇ ਨੇ ਹੈ। ਬੱਲੇ ਵਧੀਆ ਹੈ, ਸੋਹਣਾ ਲੱਗਦਾ।
ਘੈਂਟ ਲੱਗਦੇ, ਕੋਈ ਨਾ ਫੇਰ ਕਟਾ ਦਾਂ।
ਟੂਟੇ ਚ ਵਾਲ ਪਰ ਚੱਲ ਜੜੇ ਸੀ ਟਲਦੀ ਪਿਆ।
ਤਾਂ ਹੀ ਨਹੀਂ ਪਾਇਆ ਹੈ।
ਇੰਨੀ ਪੂਰੀ ਗੋਲ ਗੋਲ ਛਤਰੀ ਬਣਵਾ ਕੇ ਆਇਆ, ਛਤਰੀ ਬਣਵਾ ਤੇ ਮੈਂ ਦਿਖਾਈ ਮਗਰੋਂ ਮਗਰੋਂ ਉਹ ਛਤਰੀ ਬਣਾ ਤੇ ਆਇਆ ਬਈ ਕੁਲਵੀਰ।
ਵਾਲਾਂ ਤੁਹਾਨੂੰ ਵੀ ਲੱਗੇ ਪਏ ਆ ਛਤਰੀ ਕੁਲਵੀਰ ਗਾਂਜ ਪਵਾਇਆ।
ਹੁਣ ਐਂ ਕਟਾਉਂਦੇ ਮੁੰਡੇ।
ਆਏ ਆਏ ਆਈ ਕਿੱਥੋਂ ਦੇ। ਚੱਲ ਮੇਰੀ ਗੱਲ ਸੁਣ, ਆ ਲਾ ਲੈ ਸ਼ਰਟ ਤੇ ਮੈਂ ਤੇਰੇ ਧੌਣ ਤੋਂ ਵਾਲ ਸਾਫ਼ ਕਰ ਦਿੰਨੀ। ਪੁੱਤ ਨਹਾਤਾ ਨਹੀਂ ਜਾਣਾਗਾ, ਮੇਰੀ ਕੋ ਠੰਡ ਆ। ਉਰੇ ਮੈਂ ਸ਼ਰਟ ਲਾ ਕੇ ਦੇਵਾਂ, ਸ਼ਰਟ ਨੂੰ ਪਾ ਲਈ ਹੁਣ ਤਾਂ
ਤੇਰੀ ਮੈਂ ਤੋਂ ਹੀ ਤੀਜੀ ਨਹੀਂ ਖਾਧੀ।
ਨਹੀਂ ਖਾਧੀ।
ਬਾਥਰੂਮ ਆਇਆ
ਬਾਥਰੂਮ ਮੈਂ ਖੜ ਜਾ ਕਰ ਲਈ ਬਾਥਰੂਮ, ਪਹਿਲਾਂ ਬਾਥਰੂਮ ਕਰਿਆ, ਫਿਰ ਮੈਂ ਤੇਰੇ ਵਾਲ ਲਾ ਦਿੰਦੀ ਆ, ਮੈਂ ਧੌਣ ਤੇ ਵੀ ਲੱਗੇ ਆ।
ਆ
ਜਾ ਬਾਥਰੂਮ ਕਰਿਆ, ਫਿਰ ਮੈਂ ਸ਼ਰਟ ਹੋਰ ਪਾ।
ਚਾਹੀਦਾ ਥੋੜਾ ਪੀਲਾ ਅੱਛਾ
ਠੀਕ ਹੈ, ਚੱਲ ਤੂੰ ਬਾਥਰੂਮ ਉਹ ਕਰਕੇ ਆ, ਕਰਕੇ ਆ ਜਾ।
ये नहीं दिखा सकते हम आपका कच्छा।
ਆਹੋ
ਮੇਰੀ ਚਾਹ ਕਿੱਧਰ ਗਈ?
ਤੇਰੀ ਚਾਹ ਤੇਰੇ ਹੱਥ। ਖਾਣਾ ਖਾਣਾ ਹੁਣ ਖਾਣਾ ਜਮੀ ਆ। ਹਾਂ
ਟਿੰਡਰ ਜੈਸਾ ਸਵਾਦ ਆਏਗਾ
ਕਿੰਗਰ ਜਵਾਈ ਜੈਸਾ, ਕਿੰਗਰ ਜਵਾਈ ਪੰਜਾਹ ਦਾ ਹੁੰਦਾ।
ਟਿੰਡਰ।
ਇਹ ਤਾਂ ਇਹ ਤਿੰਨ ਕਿੰਗਰ ਜਵਾਈ ਆ ਜਾਣੇ ਸੀ ਨਾ ਮਾੜੇ ਦੇ। ਚਾਰ ਚਾਰ ਦਾ ਹੁੰਦਾ ਕਿ ਬੰਦਾ ਪੰਜਾਹ ਪੰਜਾਹ ਦਾ ਹੁੰਦਾ ਕਿੰਗਰ ਜਵਾਈ?
ਹੂੰ ਸਮੋਸੇ ਵੇਖੋ ਕਿੰਨੇ ਆਉਣੇ ਸੀ।
ਪੰਜਾਹ ਦਾ। ਹਮ। ਕਦੇ ਅਗਲੇ ਤੱਕ ਰੋਟੀ ਨਹੀਂ ਖਾਧੀ ਤੂੰ, ਤੈਨੂੰ ਸਮੋਸੇ ਦੇ ਲੈ।
ਕभी ਤੂੰ ਸ਼ੂਟਰਾਂ ਵਾਲੀ ਕਟਿੰਗ ਕਰਾ ਕੇ ਆਇਆ, ਸ਼ੂਟਰ ਵਾਲੀ।
ਖਾਣਾ ਖਾ। ਹੂੰ
ਕੋਈ ਜੇ ਮੈਂ ਜਾਣਾ ਨਾ ਤੈਨੂੰ ਗੰਜਾ ਕਢਾ ਕੇ ਲੈ ਕੇ ਆਉਣਾ ਸੀ ਪੂਰਾ
ਆ ਮੂੰਹ ਦੇ ਨਾਲ ਕੱਟ ਕੇ ਚੱਲ ਕੋਈ ਖਾਣਾ ਖਾ ਹੁਣ ਕਾਹਦੇ ਨਹੀਂ ਖਾਣਾਗਾ?
ਪੂਰਾ ਗੰਜ, ਪੂਰਾ ਗੰਜ। ਮੈਂ ਨਹੀਂ ਖਾਣਾ, ਪੂਰਾ ਗੰਜਾ ਕਢਵਾ ਕੇ ਆਉਣਾ ਵੀਰੂ, ਪੂਰਾ ਗੰਜ।
ਆਹੋ ਜਮਾਂ ਹੀ ਕਿੰਗਰ ਜਵਾਈ ਆ।
बीरू ये क्या लेकर आए थे हो तुम?
ਦੋ ਮਿੰਟ ਆਇਆ।
ਆ ਦੰਦ ਕਾਹਤੋਂ ਕਢਾਇਆ ਅੱਜ ਤਾਂ ਬੱਦਲ ਇੰਨਾ ਵਾ।
तूने दो स्लाइड खाई थी ना वहां पर, घर आके मैंने तो आपकी दो स्लाइड खा ली, अभी दो बची है।
ਨਹੀਂ ਕਦੀ ਪਤਾ ਲਿਆ ਮੈਂ ਕੋਲ ਕੇ
बहुत अच्छी थी, स्वाद थी पूरी। तीन अमन ने खाई है।
ਕੋਈ ਆ ਖਾ ਲਾਂਗਾ। ਫੁੱਲ ਦਾ ਤਾਂ ਹੈ ਨੀ ਤੂੰ ਕੋਈ ਮੈਂ ਤੱਕ ਖਾ ਕੇ ਖਾ
वीरू मुझको दोगे अब?
ਓਏ ਆਹ ਬੰਦਾ ਕੌਣ ਆ ਜਿਹੜਾ ਟੋਪੀ ਜਿਹੀ ਲਈ ਫਿਰਦਾ? ਓਏ ਇਹ ਤਾਂ ਕੁਲਵੀਰ ਆ। ਓਏ ਇਹ ਤਾਂ ਆਪਦੇ ਵਾਲ ਕਟਾ ਆਇਆ।
ਬਾਬਾ ਜੀ,
ਕੁਲਵੀਰ ਇਸ ਕੁਲਵੀਰ ਨੇ ਆਪਦੇ ਵਾਲ ਕਟਾ ਤੇ ਕਟਿੰਗ ਕਰਾ ਲਈ। ਹੈਂ, ਪਹਿਲਾਂ ਕਹਿੰਦਾ ਮੈਂ ਜੂੜਾ ਰੱਖਣਾ, ਬਾਅਦ ਚ ਫੇਰ ਕਟਿੰਗ ਲਿਆ ਕਰਾਇਆ।
ਅੱਜ
ਕਹਿੰਦਾ ਮੈਂ ਕਟਾਉਣੇ ਹੀ ਕਟਾਉਣੇ ਆ। ਸਾਡੇ ਨਾਲ ਮੋਗੇ ਆਣ ਕੇ ਤੇ ਭੱਜ ਗਿਆ ਫਿਰ ਨਾਈ ਦੀ ਦੁਕਾਨ ਤੇ, ਫਿਰ ਕਟਿੰਗ ਕਰਾ ਆਇਆ ਇਹ। ਤੇ ਅੱਜ ਅੱਜ ਇਹਨੇ ਆ ਪਹਿਲੀ ਵਾਰੀ ਪ- ਪਾਈ, ਬਹੁਤ ਚਿਰ ਦੀ ਪਈ ਸੀ ਇਹਦੀ ਸ਼ਰਟ, ਇਹਨੇ ਪਾਉਂਦਾ ਹੀ ਨਹੀਂ, ਅੱਜ ਪਹਿਲੀ ਵਾਰੀ ਕੱਢ ਕੇ ਪਾਈ।
ਬਾਬਾ ਜੀ, ਥੋੜਾ ਦਾ ਥਵਾ, ਥੋੜਾ ਦਾ ਥਵਾ।
ਹਾਂ ਦਿਖਾ, ਖੜ ਜਾ, ਰੋਕ ਰੋਕ, ਸਾਨੂੰ ਵਿਖਾ ਡਾਂਸ। ਚੱਲ ਵਿਖਾ ਕਿਹੜਾ ਡਾਂਸ ਕਰਦਾ ਤੂੰ। ਆਏ ਹਾਏ, ਓ ਮਾਈ ਗॉड, ਕੁਲਵੀਰ ਦਾ ਡਾਂਸ ਵੇਖ ਲਓ ਬਈ। ਇਹ ਕਿਹੜਾ ਡਾਂਸ ਆ? ਇਹ ਟਪੂਸੀ ਡਾਂਸ ਆ? ਹੈਂ, ਟਪੂਸੀ ਡਾਂਸ ਆ? ਓਕੇ ਠੀਕ ਆ। ਉਹ ਬੱਲੇ ਬੱਲੇ ਬੱਲੇ, ਸਾਡੇ ਕੁਲਵੀਰ ਦਾ ਟਪੂਸੀ ਡਾਂਸ ਵੇਖ ਲਓ ਜੀ। ਪਹਿਲਾਂ ਪਹਿਲਾਂ ਸਵੇਰੇ ਬਾਰਿਸ਼ ਹੋ ਰਹੀ ਸੀ ਤੇ ਹੁਣ ਹੁਣ ਧੁੱਪ ਨਿਕਲ ਆਈ ਆ ਤੇ ਕੁਲਵੀਰ ਦੀ ਯੂਨੀਫਾਰਮ ਵੀ ਧੋ ਕੇ ਸੁੱਕਣੀ ਪਾਤੀ ਆ ਹਨਾ।
ਯੈਸ ਯੈਸ।
ਤੇ ਕੁਲਵੀਰ ਤੇਰੇ ਸੱਚ ਉਹਦਾ ਪਾਸਾ ਪਲਟਣਾ ਸੀ ਪੁੱਤ, ਬਲੇਜ਼ਰ ਦਾ, ਬਲੇਜ਼ਰ ਦਾ ਸਕੂਲ ਵਾਲੇ ਦਾ, ਉਹ ਸੁੱਕਦਾ ਨਹੀਂ ਛੇਤੀ। ਲੈ ਮੈਂ ਉਹ ਉਹ ਲਾਵਾਂ ਨਾ ਹਨਾ, ਉਹਨੂੰ ਲਾ ਕੇ ਲੈ ਕੇ ਆਉਣੀ ਬਲੇਜ਼ਰ ਨੂੰ ਕੁਲਵੀਰ ਦੇ ਨੂੰ, ਕਿਉਂਕਿ ਬਾਕੀ ਚੀਜ਼ਾਂ ਤਾਂ ਸੁੱਕ ਹੀ ਜਾਂਦੀਆਂ, ਆ ਵੀ ਨਹੀਂ ਸੁੱਕਦਾ। ਆ ਵੀ ਸ਼ਾਮ ਆ ਗਈ। ਹਾਏ ਤੇਰੇ ਪਾਪਾ ਦੀ ਵੀ। ਚੱਲ ਇਹ ਕੋਠੇ ਤੇ ਪਾਵਾਂਗੇ ਹਨਾ, ਇਹਨਾਂ ਨੂੰ ਛੇਤੀ ਸੁੱਕ ਜਾਣਗੇ ਹਨਾ।
ਚਲੋ,
ਚੱਲ, ਕਿਉਂਕਿ ਤੇਰੇ ਪਾਪਾ ਨੇ ਵੀ ਆਹੀ ਪਜਾਮਾ ਪਾਉਣਾ ਆਣ ਕੇ।
ਪਹਿਲੀ ਵਾਰ ਕੋਠੇ ਤੇ ਚੱਲਦੇ ਆ।
ਪਹਿਲੀ ਵਾਰ, ਇਹ ਪਹਿਲੀ ਵਾਰ ਹੈ। ਬਾਅਦ ਚ ਇਹ ਚੇਤਾ ਵੀ ਰੱਖੀ ਵੀ ਲਾ ਕੇ ਵੀ ਲੈ ਕੇ ਆਉਣੇ ਨਾ ਹੋਵੇ, ਰਾਤ ਨੂੰ ਉੱਤੇ ਪਏ ਰਹਿ ਜਾਣੇ। ਪਹਿਲੀ ਵਾਰ ਕੋਠੇ ਪੇ ਚਲਤੇ ਹੈ। ਆਹ ਵਾਲੀ ਕੋਟੀ ਬਹੁਤ ਮੋਟੀ ਹੈ ਕੁਲਵੀਰ ਮੇਰੀ। ਚਲੋ ਗਾਇਸ, ਇੱਧਰ ਪਾ ਦਿੰਦੇ ਹਾਂ।
ਆਪਣੇ
ਇਹ ਇਹ ਬਾਰਿਸ਼ ਦੇ ਨਾਲ ਮਿਟ ਗਿਆ ਹੁਣ। ਧੁੱਪੇ ਧੁੱਪੇ ਪਾ ਦਿੰਦੇ ਆ ਕੱਪੜੇ, ਸਾਡੇ ਪੈ ਜਾਣਗੇ। ਕੁਲਵੀਰ ਕੀ ਕਰਦਾ ਪੁੱਤ?
ਮੈਂ ਤਾਂ ਉਹ ਵੀ
ਹੈਂ, ਕਿਹੜੀ ਵਾਲੀ ਗੇਮ?
ਆਵਲੀ
ਆਹ ਵਾਲੀ ਗੇਮ ਖੇਡਦਾ? ਚੱਲ ਖੇਡ ਲਾ, ਖੇਡ ਲਾ, ਕੋਈ ਨਾ, ਮੈਂ ਤੇਰੇ ਕੋਲੇ ਖੜ ਜਾਨੀ। ਚੱਲ ਆ ਵੀ ਇੱਥੇ ਪਾ ਦੇ ਹਨਾ। ਤੇ ਕੁਲਵੀਰ ਤੇਰਾ ਬਲੇਜ਼ਰ ਇੱਧਰ ਪਾ ਦਿੰਦੇ ਪੁੱਤ, ਕਿਉਂਕਿ ਗਿਰ ਸਕਦਾ ਇਹ ਨਿੱਕਾ ਵਾ, ਉਹ ਤਾਂ ਵੱਡੇ।
ਮਿੱਟੀ ਲੱਗ ਜੇ,
ਨਹੀਂ ਨਹੀਂ ਲੱਗਦੀ ਮਿੱਟੀ।
ਮਿੱਟੀ ਲੱਗ ਜੇ।
ਮੇਰਾ ਪੁੱਤ ਸੋਹਣਾ ਲੱਗਦਾ ਨਾ ਵਾਲ ਕਟਾ ਕੇ ਹਨਾ, ਸਮਾਰਟ ਬੋਏ ਬਣ ਗਿਆ ਨਾ।
ਅੱਜ ਤਾਂ ਅੰਦਰੋਂ ਤਿਆਰੀ ਤੇਰੀ
ਹੈਂ, ਆਹ ਕਾਹਦਾ ਕਾਹਦਾ ਆਰਡਰ ਹੋ ਗਿਆ? ਕਾਹਦਾ ਆਰਡਰ ਹੋ ਗਿਆ? ਆਏ ਹਾਏ,
ਅੰਦਰੋਂ ਤੇਰੀ ਤੇਰੀ ਯਾਰ ਦਾ।
ਇਹ ਕਹਿੰਦਾ ਮੈਂ ਸ਼ੂਟਰ ਤੋਂ ਮੰਮੀ ਵਾਲ ਕਟਾ ਕੇ ਆਇਆ ਸ਼ੂਟਰ ਤੋਂ। ਮੈਂ ਕਿਹਾ ਠੀਕ ਆ। ਕੁਲਵੀਰ ਹਵਾ ਚੱਲੀ ਜਾ ਰਹੀ ਆ। ਆਵੇ ਮੈਂ ਤੇ ਕੁਲਵੀਰ, ਕੁਲਵੀਰ ਆਪਣੇ ਚੌਕ ਵੀ ਪਏ ਆ ਓਏ, ਆਵੇ ਪਏ ਕੱਲ ਵਾਲੀ। ਇਹਦੇ ਪਾਪਾ ਸਾਨੂੰ ਬੋਲੀ ਜਾਂਦੇ ਕਿਤੇ ਚੌਕ ਲੈ ਲੈ ਕੇ ਸੁੱਟੀ ਜਾਂਦੇ।
ਮੰਮੀ, ਆ ਪੈਟ ਹੋਣ ਤੇ ਛੱਡੀਏ।
ਕਿਹੜੀ ਗੇਮ ਦੱਸ, ਦੱਸ ਕਿਹੜੀ ਗੇਮ ਖੇਡਣੀ?
ਮੈਂ ਵਾਟੇ ਮੈਂ ਵਾਟੇ ਛੱਡੂ ਵਾਲਾ।
ਹਾਂ
ਤੂੰ ਤੂੰ ਤੇ ਥੱਦਰਾ ਮੈਂ ਥਰੀ ਤੇ
ਚੱਲ ਠੀਕ ਆ। ਮੈਂ ਇੱਕ ਚੌਕ ਮੈਨੂੰ ਦੇ ਦੇ, ਇੱਕ ਚੌਕ ਤੂੰ ਦੇ ਦੇ, ਇੱਕ ਲੈ ਲੈ, ਇੱਕ ਮੈਨੂੰ ਦੇ ਦੇ।
ਤੂੰ ਫੋਰ ਤੇ ਥੱਦੂ ਵੀ ਮੈਂ ਤੇ ਥੱਦੂ
ਚੱਲ ਠੀਕ ਹੈ। ਮੈਂ ਕੁਲਵੀਰ ਮੈਂ ਤੇਰੀ ਸ਼ਕਲ ਬਣਾਉਣੀ, ਤੂੰ ਮੇਰੀ ਸ਼ਕਲ ਬਣਾ।
ਨਹੀਂ ਵਾਰਾ
ਹਾਂ ਹਾਂ, ਚੱਲ ਨਹੀਂ ਬਣਾਉਂਦੀ, ਨਹੀਂ ਬਣਾਉਂਦੀ, ਨਹੀਂ ਬਣਾਉਂਦੀ।
ਜਿਹਨੇ ਹੁਣ ਤੂੰ ਫੋਰ ਫੋਰ ਤੋਂ ਹੈ ਨਾ, ਹੁਣ ਫੋਰ ਤੋਂ ਅੱਧੇ ਇਸ ਰੱਖਣਾ ਹੈ ਹੈ ਸਿਕਸ
ਹਾਂ ਹਾਂ ਹਾਂ, ਸਿਕਸ। ਹਾਂ, ਲਿਖਤਾ ਸਿਕਸ। ਆਏ ਥੋੜਾ ਪੈਂਦਾ, ਥ੍ਰੀ ਜਿਹਾ ਬਣਾ ਦੋ ਤੂੰ। ਸੱਤ ਅੱਠ ਨੌਂ ਦਸ। ਗਾਇਸ, ਦੂਰ ਦੂਰ ਤੱਕ ਤੁਹਾਨੂੰ ਵਿਊ ਵਿਖਾਵਾਂ, ਕਿੱਡਾ ਸੋਹਣਾ ਲੱਗਦਾ ਨਾ ਸਾਰ। ਇਤਨੀ ਦੂਰ ਦੂਰ ਤੱਕ ਇੱਧਰ ਸਾਡਾ ਖੇਤਾਂ 'ਚ ਘਰ, ਲਾਸਟ ਤੇ ਬਾਹਰ ਬਾਹਰ।
ਚਲੋ ਤੂੰ ਮੈਂ ਤੇਰੇ ਲਾਸਟ ਫਾਈਵ ਸਿਕਸ
ਹੂੰ ਬਾਰਿਸ਼ ਨੇ ਸਾਰੇ ਲੋਕਾਂ ਨੂੰ ਅੱਜ ਅੰਦਰ ਵਾੜਤਾ ਨਾ ਕੱਲ ਵੀ ਠੰਡ ਜੀ ਕਰਕੇ, ਪਰ ਬਾਰਿਸ਼ ਆਈ ਨਹੀਂ, ਥੋੜੀ ਥੋੜੀ ਬਾਰਿਸ਼ ਆਈ ਹੈ।
ਵਨ ਜ਼ੀਰੋ ਟੈਨ
ਬੱਦਲ ਹੀ ਬੱਦਲ ਆ, ਆਸਮਾਨ ਕਿੰਨਾ ਸੋਹਣਾ ਲੱਗਦਾ, ਕਿੱਦਾਂ ਬੱਦਲ ਹੀ ਬੱਦਲ, ਬੱਦਲ ਹੀ ਬੱਦਲ ਆ ਆਸਮਾਨ 'ਚ।
ਆਸਮਾਨ ਤੋਂ
ਆ ਮੇਰਾ ਕੁਲਬੀਰ ਸਿੰਘ ਤੂਰ।
ਤੂਰ
ਅੱਛਾ, ਸਾਨੂੰ ਨੀ ਪਤਾ ਤੂੰ ਕੁਲਬੀਰ ਤੂਰ ਆ। ਸਾਨੂੰ ਤੂੰ ਦੱਸਤਾ, ਚੰਗਾ ਕੀਤਾ। ਹੋ ਹਾਂ,
ਨਾਈਨ ਇੱਕ ਕਿਲੋ, ਦੋ ਕਿਲੋ।
ਇੱਕ ਕਿਲੋ। ਹਾਂ ਹਾਂ, ਡੰਬਲ ਮਾਰਦਾ ਕੁਲਵੀਰ। ਕੁਲਵੀਰ ਦੇ ਡੰਬਲ ਦੇਖ ਲਓ ਬਈ, ਡੋਲੇ ਸ਼ੋਲੇ ਹੈਂ।
ਉਹ ਤੈਨੂੰ ਅਸਲੀ ਡੰਬਲ ਥਮਾਤੀ, ਅਸਲੀ ਡੰਬਲ।
ਡੰਬਲ ਦਿਖਾਉਣਾ, ਠੀਕ ਆ ਜਾ ਇੱਧਰ। ਨਹੀਂ, ਇਹ ਵਾਲੇ ਡੰਬਲ ਨਹੀਂ ਮਾਰਨੇ ਤੂੰ, ਨਹੀਂ ਨਹੀਂ ਨਹੀਂ, ਇਹ ਵਾਲੇ ਡੰਬਲ ਨਹੀਂ ਮਾਰਨੇ ਨਾ, ਮੇਰਾ ਸੋਹਣਾ ਪੁੱਤ ਨਾ। ਰੱਖ ਦੇ ਥੱਲੇ, ਰੱਖ ਦੇ ਪੁੱਤ, ਇਹ ਨਹੀਂ ਮਾਰਨੇ। ਉਹ ਲੈ ਲਾ ਗੋਲ ਜਿਹਾ, ਇਹ ਚੱਕ, ਇਹ ਨਾ ਬਣਾ ਆ ਗੋਲ ਜਿਹਾ, ਇਹ ਚੱਕ ਲੈ। ਆ ਜਾ, ਕੁਲਵੀਰ ਨੇ ਲੈ ਲਿਆ ਡੰਬਲ ਬਈ। ਆ ਜਾ ਕੁਲਵੀਰ, ਇੱਧਰ ਆ ਜਾ, ਇੱਧਰਲੀ ਸਾਈਡ ਆ ਜਾ ਪੁੱਤ, ਇੱਧਰ ਇੱਧਰ ਨਹੀਂ ਆਣਾ ਆਪਾਂ। ਨਹੀਂ, ਇਹ ਨਹੀਂ ਲੈਣਾ ਗਾ, ਆ ਜਾ, ਇੱਕ ਹੀ ਲੈ ਲਾ, ਬਹੁਤ ਡੰਬਲ। ਆਹ ਇੱਕ ਲੈ ਮਾਰ ਪਹਿਲੋਂ, ਇੱਕ ਜਿਹੜਾ ਉੱਪਰਲਾ ਆਹ ਸਾਈਡ ਦੇ ਰੋੜਾ ਸਾਈਡ ਦੇ, ਡੰਬਲ ਦੀ ਥਾਂ ਤੇ ਰੋੜਾ। ਚੱਲ ਆ ਜਾ, ਆ ਜਾ, ਇਹਦਾ ਲੈ ਲਾ।
ਉਹ ਤੋੜ ਕੇ ਦੇ।
ਲੈ, ਇਹਨੂੰ ਤੋੜ ਕੇ ਕੀ ਕਰਨਾ? ਡੈਡੀ ਪਾਪੇ ਦਾ ਰੱਖਿਆ ਪਤਾ ਨਹੀਂ ਕੀ।
ਸਾਈਡ
ਹੂੰ ਕੀ ਸਾਈਡ ਹਟਾ?
ਸਾਈਡ ਹਟਾ ਚੁਆ। ਉਧਰ ਪਿੱਛੇ।
ओ my God, फोड़ दिया कुलवीर ने। ये कांच का था।
ਤੰਤੀ ਤੰਤੀ
लाओ एक मुझे दे दो खेलने के लिए।
ਯਾਰ ਪੰਜ।
ਚੀਨੀ ਦਾ ਸੀਗਾ, ਇਸ ਚੀਨੀ ਦਾ ਸੋਹਣਾ ਸੀ, ਕੁਲਵੀਰ ਨੇ ਚੱਕ ਕੇ ਤੋੜਤਾ।
ਹੋਰ ਤੋੜ।
ਉਹ ਰਹਿਣ ਦੇ ਤੋੜਨ ਨੂੰ, ਇਹ ਰਹਿਣ ਦੇ ਯਾਰ, ਰਹਿਣ ਦੇ ਕੁਲਵੀਰ, ਹੁਣ ਨਹੀਂ ਟੁੱਟਣਾ ਇਹ, ਭਾਰਾ। ਹੁਣ ਨਹੀਂ ਟੁੱਟਣਾ ਪਤਾ, ਭਾਰਾ ਵਾ ਇਹ।
ਸਾਈਡ ਹੋਈ ਜ਼ੋਰ ਦੀ।
ਹੈਂ, ਉਹ ਸਾਡੇ ਕਿੰਨੀਆਂ ਕੇਵਲ ਤਾਰਾਂ ਪਈਆਂ ਨਾ ਕੋਠੇ ਤੇ, ਡੈਡੀ ਦੀਆਂ ਰੱਖੀਆਂ ਇਹ। ਨਾ ਨਾ ਕੁਲਵੀਰ, ਪਾਣੀ ਦੀਆਂ ਬੋਤਲਾਂ ਪਾ ਪਾ ਕੇ ਰੱਖੀਆਂ ਹੋਈਆਂ, ਡੈਡੀ ਨੇ ਮੀਂਹ ਵਾਲਾ ਪਾਣੀ ਭਰ ਭਰ ਕੇ ਰੱਖਿਆ ਹੋਇਆ ਕੁਲਵੀਰ ਪਾਪੇ ਨੇ।
ਮੰਮੀ, ਇਹ ਚੀਜ਼ ਨੂੰ ਤੋੜ ਸਕਦੀ।
ਕੀ? ਨਹੀਂ ਨਹੀਂ ਬੇਟਾ, ਨਾ ਪੁੱਤੂ। ਕੁਲਵੀਰ, ਫਿਰ ਮੈਂ ਨੀਚੇ ਚੱਲੀ। ਓਕੇ, ਬਾਏ ਬਾਏ, ਮੈਂ ਨੀਚੇ ਚੱਲੀ ਆ।
ਚਲੋ।
ਹੂੰ ਇਸੇ ਤੋੜ ਲਓ, ਇਸੇ ਤੋੜ ਲਓ। ਇਹ ਤਾਂ ਪਹਿਲਾਂ ਵੀ ਟੁੱਟਾ ਪਿਆ, ਇਹਨੂੰ ਤੋੜ ਲਾ, ਮਿੱਟੀ ਦਾ। ਨਹੀਂ ਪੁੱਤ, ਇਹਨੂੰ ਨਾ ਖੜ ਜਾ ਪੁੱਤ, ਹਟ ਜਾ, ਇਹਨੂੰ ਤੋੜ ਲਾ।
ਇਹਨੇ ਤਾਂ ਪੂਰੀ ਧਰਤੀ ਤੋੜ।
ਹਾਂ, ਇਹਨੇ ਪੂਰੀ ਧਰਤੀ ਤੋੜ ਦਿੱਤੀ। ਆ ਲੈ ਲਾ, ਤੋੜ ਲਾ। ਇੱਧਰ ਮਾਰ, ਇੱਧਰ, ਉਧਰ ਨਾ ਖਲਾਰਾ ਪਾ।
ਕਿੱਧਰ?
ਇਹ ਦੇਖੋ, ਕੁਲਵੀਰ ਨੇ ਤੋੜ ਦਿਆ, ਤੋੜ ਦਿਆ।
ਰਹਿਣ ਦੇ, ਬਸ ਕਰ ਹੁਣ, ਬਾਹਲਾ ਗੁੱਸਾ ਦਿਖਾਉਣ ਨੂੰ। ਕੁਲਵੀਰ ਨੂੰ ਬਸ ਇਹੋ ਜਿਹੀਆਂ ਚੀਜ਼ਾਂ ਚਾਹੀਦੀਆਂ। ਬਸ ਕਰ, ਬਸ ਬਸ। ਚੱਲ ਆ ਵੀ ਆਪਣੀ ਮਿਲ ਗਈ ਕੁਲਵੀਰ ਖੇਡਣ ਵਾਸਤੇ, ਛੱਡ ਦੇ ਇਹਨੂੰ, ਛੱਡ ਦੇ।
ਚੱਲ ਚੱਲ ਛੱਡ ਦਿਆ।
ਆਵੇ ਤਾਂ ਹੀ ਤੋੜੀ ਡਿੱਕਰੀ ਬਣਾਈ ਭਾਈ ਗਾਇਸ ਕੁਲਵੀਰ ਨੇ ਤੋੜ ਕੇ ਆਵੇ।
ਤਾਈ ਤਾਂ ਮੈਂ ਤੋੜੀ ਹੈ।
ਚਲ ਹੁਣ ਆਈ, ਆ ਜਾ, ਆ ਜਾ ਭੱਜੇ।
ਖੇਡ ਲੈ ਇੱਥੇ ਲੈ ਲਈ। ਚੱਲ ਠੀਕ। ਇੰਨੀ ਤਾਪੀ ਆ।
ਇੱਕ ਬਹੁਤ ਆ ਕਈਆਂ ਕਰਨੀਆਂ।
ਇੱਥੇ ਰੱਖਾਂਗੇ ਆਪਾਂ ਤੂੰ ਪੂਰਾ ਤਿਆ ਇੱਥੇ ਲਿ- ਇੱਥੇ ਜ਼ੀਰੋ ਜ਼ੀਰੋ
ਉਹ ਮੇਰਾ ਹੀਰੋ, ਹੀਰੋ ਨੰਬਰ ਇੱਕ ਕੁਲਵੀਰ। ਤੂੰ ਰੱਖਦੀਆਂ ਤੇ ਜ਼ੀਰੋ ਤੇ ਹੀਰੋ।
ਦੋ ਜ਼ੀਰੋ ਅੱਠ three
ਕੀ ਕਰੀ ਜਾਂਦਾ ਵੇਖਿਓ ਗਾਇਸ Kulveer.
four four five
ਇਹ ਕੀ ਕਰੀ ਜਾ ਰਿਹਾ ਵਾ? ਛੇ ਸੱਤ ਜ਼ੀਰੋ ਔਰ ਹੀਰੋ ਕੀ ਕਰ ਰਹਾ ਹੈ ਮੇਰਾ।
six ਦੇਖਦੇ ਆ ਕਿ ਮੇਰਾ ਦੂਧ ਜਾਂਦਾ ਤੇ ਮੇਰਾ ਸੇਮ ਚਿੱਟਾ ਗਿਆ।
ਚੱਲ ਵੇਖਦੇ ਕਿਹਦਾ ਦੂਰ ਜਾਂਦਾ। ਆ ਜਾ, ਕਿਹਦਾ ਕਿਹਦਾ ਦੂਰ ਜਾਂਦਾ।
ਆਈ ਸਿੱਟਲ।
ਆ ਜਾ, ਲਿਆ ਫੜਾ ਮੈਨੂੰ। ਆ ਮੇਰਾ ਵੇਖ ਇੱਧਰ ਕੁਲਵੀਰ, ਮੇਰਾ ਦੱਸ ਕਿਹੜੇ ਡੱਬੇ 'ਚ ਸਿੱਟਾਂ, ਉਸੇ 'ਚ ਹੀ ਨਿਸ਼ਾਨਾ ਲਾਉਂਗੀ।
ਯੈਸ।
ਕਿਹੜੇ ਤੇ? ਇੱਧਰਲੇ ਪਾਸੇ ਦੱਸ ਨਾ, ਇੱਧਰਲੇ ਪਾਸੇ, ਇੱਧਰਲੇ ਇਹਦੇ 'ਚ, ਇਹਦੇ 'ਚ।
ਇਹਦੇ ਚ ਇਹਦੇ ਚ
ਚੱਲ ਪਾਸੇ ਹੋ ਜਾ, ਪਾਸੇ ਹੋ ਜਾ, ਤੂੰ ਇੱਧਰਲੀ ਸਾਈਡ ਹੋ ਜਾ, ਇੱਧਰ ਹੋ ਜਾ। ਨਹੀਂ ਲੱਗਾ, ਆਊਟ। ਚੱਲ ਤੇਰੀ ਵਾਰੀ, ਚੱਲ ਕੁਲਵੀਰ ਦੀ ਵਾਰੀ ਹੁਣ ਗਾਇਸ। ਮੈਂ ਤੈਨੂੰ ਦੱਸਦੀ ਕਿਹੜੇ 'ਚ ਸਿੱਟਣਾ। ਪਿੱਛੇ ਹੋ ਕੇ ਖੜ, ਪਿੱਛੇ ਹੋ ਕੇ, ਪਿੱਛੇ ਖੜ। ਪਤਾ ਕਿਹਦੇ 'ਚ ਸਿੱਟਣਾ? ਇਹਦੇ 'ਚ, ਜਿਹਦੇ 'ਚ ਆਹ ਡਿੱਕਰੀ ਪਈ ਨਿੱਕੀ ਜੀ। ਓ ਮਾਈ ਗੋਡ, ਇੱਕ ਥੋੜਾ ਜਿਹਾ ਫਾਸਲਾ ਰਹਿ ਗਿਆ ਕੁਲਵੀਰ, ਮੇਰੇ ਤਾਂ ਜਮਾਂ ਹੀ ਆਊਟ ਹੋ ਗਿਆ ਸੀ। ਚੱਲ ਹੁਣ ਮੇਰੀ ਵਾਰੀ, ਚੱਕ ਕੇ ਫੜਾ ਮੈਨੂੰ, ਚੱਕ ਕੇ ਫੜਾ।
ਇਹਦੇ ਤੇ ਤਾਂ
ਨਹੀਂ ਬੇਟਾ, ਇਹ ਰਹਿਣ ਦੇ ਸੋਹਣਿਆ।
ਨਾ, ਇਹਦੇ ਤੇ ਮੈਨੂੰ ਬਹੁਤ ਗੁੱਸਾ ਆਉਂਦਾ।
ਚੱਲ ਫਿਰ ਠੀਕ ਹੈ, ਮੈਂ ਥੱਲੇ ਚੱਲੀ, ਤੂੰ ਆਦਾ ਗੁੱਸਾ ਕੱਢ ਲੈ। Okay bye.
ਚੱਲ ਰੇ ਤੇਰਾ ਚੱਲ।
ਕਰਦਾ ਸੀ ਕੁਲਵੀਰ ਨੂੰ ਜਿਹੜੀ ਚੀਜ਼ ਦੇ ਪਿੱਛੇ ਪਏ।
ਮੰਮੀ ਵਿਊ ਥਾਈ ਵਿਊ
ਉਹ ਕੀ ਖਾਣਾ ਵੇਖਣਾ? ਲੈ ਇੱਧਰ ਕੀ ਵਿਊ ਆ?
ਓ ਤਾਂ ਸੀ ਤਾਂ
ਹੈਂ?
ਜਮਾ ਜਮਾ
ਚੋਕੋ ਮਾਨ ਪੋਨੋ ਕੌਣ
ਮੰਮੀ ਛੋਟੀ ਬਾਤ।
ਚੇਅਰ ਤੇ ਖੜ ਕੇ ਤੂੰ ਕੀ ਵੇਖਣਾ ਪੁੱਤ, ਡਿੱਗ ਜਾਏਗਾ। ਲੈ ਹੁਣ ਗਾਇਸ ਇੱਥੇ ਨੇ ਰੱਖ ਲਈ ਉਹਦੀ ਚੇਅਰ।
ਭਈਆ ਔਰ
ਇੱਥੇ ਕੀ ਵੇਖਣਾ ਦੱਸ, ਕੀ ਵੇਖਣਾ?
ਕੋਈ ਬਾਹਰ ਤਾਂ ਨਹੀਂ ਮੈਂ
ਨਾ ਆਪਣਾ ਕੁਛ ਨਹੀਂ ਡਿੱਗਿਆ ਇੱਧਰ। ਨਾਲ ਵਾਲੀ ਸਾਈਡ ਦੇ ਅੱਗੇ ਤੇਰੇ ਨਿੱਕੇ ਹੁੰਦੇ ਦੇ ਕੱਪੜੇ ਡਿੱਗ ਜਾਂਦੇ ਹੁੰਦੇ ਸੀ।
ਨਹੀਂ
ਆ ਜਾ, ਆ ਜਾ ਇੱਧਰ। ਉਹ ਦੇਖੋ ਇੱਧਰ ਕੀ ਕਰਦਾ, ਇੱਧਰ ਨਹੀਂ ਹੁੰਦਾ ਪਿਆ।
ਨਹੀਂ, ਔਰ ਫੜਾਈ ਉਹ ਫੜਾਈ ਉਹ ਫੜਾਈ ਉਹ
ਆ ਜਾ, ਉਹ ਵੀ ਦੀਦੀ ਤੈਨੂੰ ਵੇਖ ਕੇ ਹੱਸੀ ਜਾਂਦੀ ਆ। ਆ ਜਾ, ਆ ਜਾ, ਭੱਜਿਆ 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 ਭੱਜਿਆ।
ਮਮਾ ਉਹ ਫੜਾਈ ਮਮਾ ਉਹ ਫੜਾਓ।
ਕੀ ਹੋ ਗਈ?
ਓ ਆ ਉਹ ਦੀਦੀ ਉਹਦੇ ਪਿੱਛੇ ਰਹੀ ਆ।
ਆਹਾ ਹੁਣ ਉਹਨਾਂ ਦੀ ਨਹੀਂ ਨਹੀਂ, ਉਹ ਨਹੀਂ ਬਣਾਉਣਾਗਾ, ਉਹ ਬੋਲਣਗੇ ਉਹਨਾਂ ਦੀ ਗਲੀ 'ਚ ਪੱਥਰ ਮਾਰਨਾ ਤੂੰ।
ਹੈਂ, ਰਹਿਣ ਦੇ, ਦੇਖ ਦੇ ਕਿੰਨੀ ਦੂਰੀ ਚ ਸਪੀਡ ਚ ਜਾਂਦੇ ਸਾਡੇ।
ਦੇਖਦਾ।
ਹੋ ਗਿਆ ਗਿਆ, ਆ ਜਾ।
ਹੁਣ ਉਹ ਸਿੱਖਣਾ।
ਬੱਲੇ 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 ਬੱਲੇ, ਉਹ ਦੇਖਣਾ ਕਿਉਂ ਦੇਖਣਾ ਮੈਂ। ਹਾਂ, ਚੱਲ ਥੱਲੇ ਚੱਲ ਗਏ, ਚਲੋ ਥੱਲੇ ਚੱਲ ਗਏ।
ਚਲੋ ਚਲਤੇ हैं।
चलो चलते हैं।
ਦਿਨ ਦੀ ਦੀਵਾਰ ਤੋਂ ਨਹੀਂ
है जिंदगी सवार दूं, किसकी जिंदगी सवार?
तो ਨਹੀਂ।
ਇਹ ਪਤਾ ਨਹੀਂ। ਜੈ ਹਿੰਦ, ਜੈ ਹਿੰਦ।
ਜਾਏਗਾ।
ਨਵੀਂ ਟ੍ਰੈਂਡ ਸਿੱਖਦਾ ਕੁਲਵੀਰ। ਜੈ ਹਿੰਦ, ਜੈ ਹਿੰਦ।
Thank you watching. Bye.
Kulveer, ਮੇਰੀ ਗੱਲ ਸੁਣ। ਹੈਂ,
Wow.
ਕਿਉਂ? ਚੱਲ ਕੁਲਵੀਰ, ਉਹ ਨੀਚੇ ਚੱਲ। ਚੱਲ ਠੀਕ ਆ, ਓਕੇ ਬਾਏ।
ਚੱਲ।
ਕੁਲਵੀਰ।